ਤੇ ਉਹ ਮੁੰਡੇ ਨੇ ਪਿੱਛਿਓਂ ਮੈਨੂੰ ਥੋੜਾ ਟੱਚ ਕਰਨ ਦੀ ਕੋਸ਼ਿਸ਼ ਕੀਤੀ। ਪੈਣੀਆਂ ਤੇ ਹੈ ਹੀ ਸੀ, ਤੇ ਫਿਰ ਮੈਂ ਮਾਰਿਆ ਇੱਕ ਰੱਖ ਕੇ ਲੱਪੜ।
ਹੂੰ। ਅੱਛਾ।
ਹਾਂ, ਕੁੜੀਆਂ ਦੀ ਵੀ ਆਪਣੀ ਲਾਈਫ ਹੈ, ਹੈ ਨਾ?
ਹੂੰ।
ਜੇ ਉਹ ਗਾਉਂਦੀਆਂ, ਉਹ ਨੱਚਦੀਆਂ ਨੇ, ਉਹਨਾਂ ਦਾ ਪ੍ਰੋਫੈਸ਼ਨ ਹੈ, ਹੈ ਨਾ?
ਹੂੰ। ਚ ਕਈ ਵਾਰੀ ਕੋਈ ਹੋ ਜਾਂਦਾ ਨਾ, ਕਈ ਵਾਰੀ ਕੋਈ ਸ਼ਰਾਰਤ ਕਰ ਦਿੰਦਾ, ਫਿਰ ਉਹਨੂੰ ਜਵਾਬ ਵੀ ਦੇਣਾ ਪੈਂਦਾ।
ਹੂੰ
ਦਿੱਤਾ ਫਿਰ ਤੁਸੀਂ ਮੈਨੂੰ?
ਬਿਲਕੁਲ, ਕਾਫੀ ਵਾਰ ਹੋਇਆ ਮੇਰੇ ਨਾਲ, ਤੇ ਇੱਕ ਵਾਰ ਤੇ ਮੇਲੇ ਵਿੱਚ ਹੀ ਹੋ ਗਿਆ ਸੀ।
ਹੂੰ। ਹੂੰ।
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਕਿਵੇਂ ਬਚਦੇ ਹੋ, ਜਿੱਦਾਂ ਆਪਾਂ ਫੋਟੋਆਂ ਕਰਵਾਉਂਦੇ ਹਾਂ, ਹੈ ਨਾ, ਫੈਨਸ ਆਉਂਦੇ ਨੇ ਤੇ ਆਪਾਂ ਮਨਾ ਵੀ ਨਹੀਂ ਕਰ ਸਕਦੇ, ਉਹਨਾਂ ਦਾ ਵੀ ਪਿਆਰ ਹੈ, ਤੇ ਉਸ ਬਹਾਨੇ ਕੋਈ ਨਹੀਂ ਪਤਾ ਕੋਈ ਕੀ ਸ਼ਰਾਰਤ ਕਰ ਜੇ, ਹੈ ਨਾ?
ਹੂੰ। ਹਾਂਜੀ ਹਾਂਜੀ। ਹੂੰ। ਹੂੰ। ਬਿਲਕੁਲ। ਹੂੰ।
ਤੇ ਉਹ ਮੁੰਡੇ ਨੇ ਪਿੱਛਿਓਂ ਮੈਨੂੰ ਥੋੜਾ ਟੱਚ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਫਿਰ ਫੜ ਲਿਆ।
ਹੂੰ। ਅੱਛਾ।
ਹਾਂ, ਫਿਰ ਪੈਣੀਆਂ ਤੇ ਹੈ ਹੀ ਸੀ, ਹੈ ਨਾ, ਤੇ ਫਿਰ ਮੈਂ ਮਾਰਿਆ ਇੱਕ ਰੱਖ ਕੇ ਲੱਪੜ।
ਨਹੀਂ। ਹੂੰ। ਅੱਛਾ।
ਹਾਂ, ਤੇ ਉਦੋਂ ਤੁਹਾਨੂੰ ਪ੍ਰੋਟੈਕਟਿਵ, ਦੇਖੋ ਤੁਹਾਨੂੰ ਪ੍ਰੋਟੈਕਟ ਕਰਨ ਵਾਲੇ ਤਾਂ ਬਹੁਤ ਹੁੰਦੇ ਨੇ, ਹੈ ਨਾ, ਤੁਹਾਡੇ ਨਾਲ ਫੈਮਿਲੀ ਹੁੰਦੀ ਹੈ, ਬਟ ਕਈ ਵਾਰੀ ਇੱਦਾਂ ਦਾ ਕੁਛ ਨਾ ਕੁਛ ਵਾਕਿਆ ਹੋ ਜਾਂਦਾ, ਤੁਹਾਨੂੰ ਖੁਦ ਨੂੰ ਵੀ ਉਨੇ ਕੁ ਸਟਰੋਂਗ ਹੋਣਾ ਪੈਂਦਾ ਹੈ ਕਿ ਨਜ਼ਰ ਰੱਖਣੀ ਪੈਂਦੀ ਹੈ, ਹੈ ਨਾ?
ਹੂੰ। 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 ਨਹੀਂ, ਪਰ ਪਿੱਛੇ ਜਿਹੇ ਜਦੋਂ ਅ, ਇੱਕ ਰੌਲਾ ਪਿਆ, ਸ਼ਾਇਦ ਤੁਸੀਂ ਵੀ ਸੁਣਿਆ ਹੋਣਾ, ਇੱਕ ਅ, ਕੁੜੀ ਹੈ ਜਿਹੜੀ ਪਰਫਾਰਮ ਕਰਦੀ ਸੀ ਨਾ, ਤੇ ਉਹ ਉਹ ਗਲਾਸ ਮਾਰਿਆ ਕਿਸੇ ਨੇ ਨਾ, ਤਾਂ ਬਹੁਤ ਸਾਰੇ ਲੋਕ ਕੁੜੀ ਖਿਲਾਫ ਹੀ ਹੋ ਗਏ ਵੀ ਇਹ ਤਾਂ ਜੀ ਗਾਲਾਂ ਕੱਢੀਆਂ।
ਜੀ। ਹੂੰ ਹੂੰ
ਤੁਹਾਨੂੰ ਲੱਗਦਾ ਵੀ ਅ, ਮ- ਜਿਹੜੇ ਲੋਕ ਨੇ ਉਹ ਚਾਹੁੰਦੇ ਨੇ ਵੀ ਕੁੜੀਆਂ ਗਾਲਾਂ ਖਾ ਕੇ ਵੀ ਚੁੱਪ ਰਹਿਣ, ਜਾਂ ਕਿਸੇ ਜੇ ਕੋਈ ਗਲਾਸ ਵੀ ਮਾਰੇ ਤਾਂ ਉਦੋਂ ਵੀ ਚੁੱਪ ਰਹਿਣ?
ਵੇਖੋ, ਆਪਣੀ ਆਪਣੀ ਸਾਰਿਆਂ ਦੀ ਸੋਚ ਹੈ, ਬਟ ਉਹ ਜੋ ਹੋਇਆ ਉਹ ਗਲਤ ਹੋਇਆ, ਹੈ ਨਾ?
ਹੂੰ। ਹੂੰ।
ਕੁੜੀਆਂ ਦੀ ਵੀ ਆਪਣੀ ਲਾਈਫ ਹੈ, ਹੈ ਨਾ?
ਹੂੰ।
ਜੇ ਉਹ ਗਾਉਂਦੀਆਂ, ਉਹ ਨੱਚਦੀਆਂ ਨੇ, ਉਹਨਾਂ ਦਾ ਪ੍ਰੋਫੈਸ਼ਨ ਹੈ, ਹੈ ਨਾ?
ਹੂੰ। ਹੂੰ।
ਉਹ ਉਹਨਾਂ ਨੇ ਤੁਹਾਨੂੰ ਇੰਟਰਟੇਨ ਕਰਨਾ ਆ, ਹੈ ਨਾ?
ਹੂੰ। ਬਿਲਕੁਲ।
ਹੈ ਨਾ? ਤੇ ਉਹ ਤੁਸੀਂ ਉਹਨਾਂ ਨੂੰ ਦੇਖੋ, ਹੈ ਨਾ?
ਹੂੰ।
ਬਾਕੀ ਇਹ ਜਿਹੜੀ ਹਰਕਤ ਹੈ, ਇਹ ਤਾਂ ਬਹੁਤ ਗਲਤ ਹੈ, ਹੈ ਨਾ?
ਹੂੰ। ਨਹੀਂ, ਬਹੁਤ ਸਾਰੇ ਲੋਕਾਂ ਨੇ ਨਾ ਇੱਕਦਮ ਇਹ ਸਵਾਲ ਚੱਕ ਲਿਆ ਵੀ ਜਿਹੜੀਆਂ ਇਸ ਪਰਫਾਰਮ ਕਰਦੀਆਂ ਕੁੜੀਆਂ ਨੇ, ਉਹ ਜੀ ਕੱਪੜੇ ਇਦਾਂ ਦੇ ਪਾਉਂਦੀਆਂ ਨੇ, ਸਟੈਪ ਇਦਾਂ ਦੇ ਕਰਦੀਆਂ ਨੇ।
ਹੂੰ ਜੀ। ਹੂੰ ਹੂੰ
ਅ, ਤੁਹਾਡੀ ਜਿਹੜੀ ਗਾਇਕੀ ਹੈ ਬੜੀ ਪਰਿਵਾਰਕ ਹੈ, ਅ, ਤੁਸੀਂ ਕੱਪੜੇ ਵਧੀਆ ਵਧੀਆ ਪਾਉਂਦੇ ਹੋ।
ਜੀ। ਜੀ।
ਤੁਸੀਂ ਫਿਰ ਇਸ ਚੀਜ਼ ਨੂੰ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਹੁਣ ਮੈਂ ਦੇਖਦਾ ਵੀ ਕਈ ਕੁੜੀਆਂ ਜੀਨਾਂ ਜੂਨਾਂ ਪਾ ਕੇ ਵੀ ਗਾਉਣ ਲੱਗ ਪੈਂਦੀਆਂ ਨੇ, ਵੀ ਮੈਂ ਪਰਿਵਾਰਕ ਹੀ ਗਾਉਣਾ, ਸਾਦੇ ਪਹਿਰਾਵੇ ਵਿੱਚ ਗਾਉਣਾ, ਇਹਦੇ ਬਾਰੇ ਕੌਣ ਹੈ ਇਹ ਸਾਰੀ ਗੱਲਬਾਤ ਪਿੱਛੇ?
ਹੂੰ ਹੂੰ ਵੇਖੋ ਜੀ, ਆਪਾਂ ਕਿਸੇ ਨੂੰ ਕਿਸੇ ਦੇ ਪਹਿਰਾਵੇ ਤੋਂ ਜੱਜ ਨਹੀਂ ਕਰ ਸਕਦੇ, ਹੈ ਨਾ?
ਹੂੰ।
ਮਤਲਬ ਜੱਜ ਕਰਨਾ ਵੀ ਨਹੀਂ ਚਾਹੀਦਾ, ਹੈ ਨਾ?
ਹੂੰ।
ਉਹ ਉਹਨਾਂ ਦੀ ਉਹ ਉਹਨਾਂ ਦੀ ਸੋਚ ਹੈ, ਉਹਨਾਂ ਨੇ ਕੀ ਪਾਉਣਾ, ਹੈ ਨਾ?
ਹੂੰ।
ਹਰ ਕਿਸੇ ਦੀ ਆਪਣੀ ਆਪਣੀ ਲਾਈਫ ਹੈ, ਹੈ ਨਾ?
ਬਿਲਕੁਲ।
ਅਸੀਂ ਇਹ ਆਪਣਾ ਕੰਮ ਸਾਈਡ 'ਤੇ ਰੱਖੋ, ਹੈ ਨਾ?
ਹੂੰ।
ਇਹ ਗੱਲਾਂ ਬਹੁਤ ਬਹੁਤ ਡਿਫਰੈਂਟ ਹੋ ਜਾਂਦੀਆਂ ਨੇ, ਹੈ ਨਾ?
ਹੂੰ।
ਤੇ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਜੇ ਕੱਪੜੇ ਪਾਉਂਦੇ ਹੋ, ਜੀਨਸ ਟੋਪ ਪਾਉਂਦੇ ਹੋ, ਮੈਂ ਵੀ ਜੀਨ ਟੋਪ ਪਾਉਂਦੀ ਹਾਂ, ਹੈ ਨਾ?
ਹੂੰ।
ਤੇ ਇੱਦਾਂ ਦੀ ਕੋਈ ਗੱਲ ਨਹੀਂ ਪਹਿਰਾਵੇ ਦਾ।
ਨਹੀਂ ਨਹੀਂ, ਮੈਂ ਮੇਰੇ ਕਹਿਣ ਦਾ ਮਤਲਬ ਵੀ ਸਟੇਜਾਂ ਤੇ ਜਿਹੜੇ ਅ, ਮਤਲਬ ਇਸ਼ਾਰੇ ਕਰਦੇ ਨੇ ਇਹ ਇਲਜ਼ਾਮ ਲੋਕਾਂ ਦੇ ਵੀ ਕਈ ਲੋਕਾਂ ਨੇ ਕਿਹਾ ਵੀ ਯਾਰ ਇਹ ਇਸ਼ਾਰੇ ਇਦਾਂ ਦੇ ਕਰਦੇ ਨੇ ਇਦਾਂ, ਤੁਹਾਨੂੰ ਨਹੀਂ ਲੱਗਦਾ ਵੀ ਜਦੋਂ ਤੁਸੀਂ ਉਹਨਾਂ ਨੂੰ ਲੈ ਕੇ ਜਿਹੜੇ ਕੰਮ ਲਈ ਆਏ ਉਹਨਾਂ ਨੇ ਤਾਂ ਉਹੀ ਕਰਨਾ?
ਹੂੰ ਜੀ। ਜੀ। ਹੂੰ ਹੂੰ ਬਿਲਕੁਲ, ਇਹ ਤਾਂ ਹ- ਹਰ ਕਿਸੇ ਨੇ ਆਪਣੇ ਆਪਣੇ ਹਿਸਾਬ ਨਾਲ ਸੋਚਣਾ ਹੈ, ਹੈ ਨਾ?
ਹੂੰ।
ਤੁਸੀਂ ਜੇ ਤਾਂ ਦੇਖਿਆ ਜਾਵੇ ਤੇ ਸੂਟਾਂ ਵਿੱਚ ਵੀ ਕੁੜੀਆਂ ਸੇਫ ਨਹੀਂ ਹੈਗੀਆਂ ਅੱਜ ਕੱਲ੍ਹ ਤੇ, ਹੈ ਨਾ?
ਹੂੰ। ਬਿਲਕੁਲ।
ਇਹ ਤਾਂ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਕਿੱਦਾਂ ਰਹਿਣਾ ਆ, ਹੈ ਨਾ? ਬਾਕੀ ਪਹਿਰਾਵੇ ਤੋਂ ਅਸੀਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ।
ਨਹੀਂ, ਪਰ ਕ- ਇਕੱਲੀ ਕੁੜੀ ਲਈ ਕਿੰਨਾ ਕੁ ਔਖਾ ਹੁੰਦਾ ਹੈ ਸਾਰਾ ਕੁਝ ਅਰੇਂਜ ਕਰਨਾ? ਕਿਉਂਕਿ ਅ, ਕਿਸੇ ਤੋਂ ਗੀਤ ਵੀ ਲਿਖਾਉਣੇ ਨੇ, ਕਿਸੇ ਤੋਂ ਮਿਊਜ਼ਿਕ ਵੀ ਲੈਣਾ, ਕਿਸੇ ਤੋਂ ਜਾਣਾ ਤਾਂ ਇਕੱਲਿਆਂ ਨੂੰ ਹੀ ਪੈਂਦਾ ਤਕਰੀਬਨ, ਤੇ ਫਿਰ ਉਹ ਸਾਰੇ ਚ
ਹੂੰ ਹੂੰ ਜੀ ਜੀ। ਨਹੀਂ, ਅਮ ਦੇਖੋ, ਔਖਾ ਤਾਂ ਹੈ ਹੀ, ਹੈ ਨਾ?
ਹੂੰ
ਔਖਾ ਤਾਂ ਬਹੁਤ ਹੈ, ਕੰਮ ਤੇ ਕੋਈ ਵੀ ਨਹੀਂ ਸੌਖਾ, ਹੈ ਨਾ?
ਹੂੰ
ਸਾਰੇ ਕੰਮ ਔਖੇ ਨੇ। ਇਹ ਤਾਂ ਹੌਲੀ ਹੌਲੀ ਕਰਕੇ ਤੁਹਾਨੂੰ ਐਕਸਪੀਰੀਅੰਸ ਆਉਂਦਾ ਹੈ।
ਹੂੰ।
ਬਾਕੀ ਇਕੱਲਿਆਂ ਮੈਂ ਕਦੇ ਗਈ ਨਹੀਂ, ਮੇਰੇ ਨਾਲ ਮੇਰੀ ਫੈਮਿਲੀ ਜਾਂਦੀ।